ਸੋ ਅੱਜ ਮੈਂ ਪਹਿਲਾ ਅਧਿਆਪਕ ਬੁੱਕ ਹੈ ਜਿਹੜੀ ਪੜ੍ਹ ਰਹੀ ਸੀ, ਫ੍ਰੀ ਟਾਈਮ ਮਿਲਿਆ ਸੀ। ਕਾਫੀ ਅੱਛੀ ਬੁੱਕ ਹੈਗੀ ਹੈ, ਤਾਂ ਤੁਹਾਨੂੰ ਵੀ ਜ਼ਰੂਰ ਪੜ੍ਹਨੀ ਚਾਹੀਦੀ ਹੈ। ਸੋ ਅਧਿਆਪਕ ਤੋਂ ਮੈਨੂੰ ਯਾਦ ਆਇਆ ਕਿ ਕਾਫੀ ਸਟੂਡੈਂਟਸ ਦਾ ਇਹ ਸੁਪਨਾ ਹੈਗਾ ਹੈ ਕਿ ਉਹ ਸ਼ੁਰੂ ਤੋਂ, ਬਚਪਨ ਤੋਂ ਹੀ ਉਹਨਾਂ ਦਾ ਸੁਪਨਾ ਹੈ ਕਿ ਉਹ ਟੀਚਰ ਬਣਨਾ ਚਾਹੁੰਦੇ ਨੇ। ਤਾਂ ਜੇ ਮੈਂ ਟੀਚਰ ਦੀ ਗੱਲ ਕਰਾਂ ਤਾਂ ਉਹਦੇ ਲਈ ਸਾਡੇ ਕੋਲ ETT ਦਾ ਐਗਜ਼ਾਮ ਜਾਂ ਫਿਰ ETT ਹੋਣੀ ਚਾਹੀਦੀ ਹੈ ਜਾਂ ਫਿਰ ਸਾਡੇ ਕੋਲ BEd complete ਹੋਣੀ ਚਾਹੀਦੀ ਹੈ। ਸੋ ETT ਦਾ ਐਂਟਰੈਂਸ ਐਗਜ਼ਾਮ ਹੋਣ ਦੇ ਚਾਂਸਸ ਬਹੁਤ ਜਲਦੀ ਹੈਗੇ ਆ। ਸੋ ਉਹਦੇ ਲਈ, ਐਂਟਰੈਂਸ ਐਗਜ਼ਾਮ ਦੇ ਲਈ ਪੰਜਾਬ Adda247 ਨੇ ਇੱਕ ਬੈਚ ਲਾਂਚ ਕੀਤਾ ਹੈ, ਜਿਸ ਦੇ ਵਿੱਚ ਐਂਟਰੈਂਸ ਐਗਜ਼ਾਮ ਦੇ ਲਈ ਪੂਰੀ ਦੀ ਪੂਰੀ ਤਿਆਰੀ ਹੈ ਜਿਹੜੀ ਕਰਵਾਈ ਜਾਊਗੀ। ਉਹ ਬੈਚ 5 ਜੂਨ ਨੂੰ ਹੀ ਸਟਾਰਟ ਹੋ ਚੁੱਕਿਆ ਹੈ। ਸੋ ਉਹਦੀ ਰਿਕਾਰਡਡ ਕਲਾਸਿਸ ਤੁਹਾਨੂੰ ਮਿਲ ਜਾਣਗੀਆਂ, ਹਾਰਡਲੀ ਇੱਕ ਜਾਂ ਦੋ ਕਲਾਸਿਸ ਹੀ ਕਵਰ ਹੋਈਆਂ ਨੇ। ਸੋ ਜਿਹੜੇ ਸਟੂਡੈਂਟਸ ETT ਦੇ ਐਗਜ਼ਾਮ ਦੇਣਾ ਚਾਹੁੰਦੇ ਨੇ, ਐਂਟਰੈਂਸ ਐਗਜ਼ਾਮ ਦੇਣਾ ਚਾਹੁੰਦੇ ਨੇ, ਸੋ ਉਹ ਬੈਚ ਦੇ ਵਿੱਚ ਐਨਰੋਲ ਹੋ ਸਕਦੇ ਨੇ। Adda247 ਦੀ ਐਪਲੀਕੇਸ਼ਨ ਤੇ ਜਾਓਗੇ, ETT batch ਨੂੰ ਸਿਲੈਕਟ ਕਰੋਗੇ ਪੰਜਾਬ ਸਟੇਟ ਦੇ ਵਿੱਚ ਜਾ ਕੇ, ਉੱਥੇ ਜਾ ਕੇ ਤੁਸੀਂ ਕੂਪਨ ਕੋਡ ਅਪਲਾਈ ਕਰੋਗੇ Y862, Y862, ਉਹਦੇ ਨਾਲ ਤੁਹਾਨੂੰ ਡਿਸਕਾਊਂਟ ਮਿਲ ਜਾਊਗਾ ਐਂਡ ਤੁਸੀਂ ਬੈਚ ਦੇ ਵਿੱਚ ਐਡਮਿਸ਼ਨ ਹੈ ਜਿਹੜੀ ਆਪਣੀ ਲੈ ਸਕਦੇ ਹੈਗੇ ਹੋ।